ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬੇ, ਕੀ ਹਾਲ ਚਾਲ ਆ? ਠੀਕ ਠਾਕ ਵੀ ਸਾਰੇ ਵੀਰ? ਜਾਨਵਰ ਪੰਛੀ ਠੀਕ ਆ ਸਾਰੇ ਭਰਾਵਾਂ ਦੇ? ਪਰਿਵਾਰ, ਬਾਲ ਬੱਚੇ ਸਭ ਰਾਜੀ ਖੁਸ਼ੀ ਆ? ਤੇ ਆ ਤੁਸੀਂ ਮੇਰੇ ਹੱਥ 'ਚ ਇੱਕ ਦੇਖ ਰਹੇ ਹੋ ਕੈਲਸ਼ੀਅਮ। ਅੱਜ ਆਪਾਂ ਬੱਚਿਆਂ ਨੂੰ ਸਾਰਿਆਂ ਨੂੰ ਉੱਡਣ ਵਾਲਿਆਂ ਨੂੰ ਨਾ ਦਵਾਈ ਲਾਈ ਸੀ। ਪਹਿਲਾਂ ਇਹਨਾਂ ਨੂੰ ਲਾਈ ਸੀ ਆਪਾਂ ਉਹ ਨਿਲਜਾਨ, ਜਿਹੜੀ ਉਦਣ ਵੀਡੀਓ ਪਾਈ ਤੁਹਾਨੂੰ, ਠੀਕ ਆ ਜੀ, ਪਿਛਲੇ ਹਫਤੇ, ਲੱਗਦਾ ਪੰਦਰਾਂ ਦਿਨ ਹੋ ਗਏ ਨੇ। ਬੱਚੇ ਪੂਰੇ ਤੰਦਰੁਸਤ ਸੀਗੇ, ਹੈ ਵੀ ਆ ਤੰਦਰੁਸਤ ਆ ਪੂਰੇ ਜਾਣੀ। ਤੇ ਅੱਜ ਆਪਾਂ ਇਹਨਾਂ ਨੂੰ ਲਾਈ ਆ ਹਾਈਟੈਕ ਤੇ ਉਹ ਪਿਪਰਾਜਿਨ, ਜਿਹੜੀ ਪੀਲੀ ਵਾਲੀ ਪਿਪਰਾਜਿਨ ਆ, ਪੀਲੀ, ਇੱਕ ਗੁਲਾਬੀ ਹੁੰਦੀ, ਇੱਕ ਪੀਲੀ। ਤੇ ਆਹ ਵੱਡੇ ਕਬੂਤਰ ਕੁਛ ਇਹਨਾਂ ਨੂੰ ਲਾਈ ਸੀ, ਹੁਣ ਇਹਨਾਂ ਨੂੰ ਪਾਈ ਹੋਈ ਆ ਰੂੜੀ। ਤੇ ਆਹ ਮੇਰੇ ਹੱਥ ਤੁਸੀਂ ਦੇਖ ਰਹੇ ਹੋ ਇੱਕ A S T by S T for Z liquid. ਇਹ ਹੈਗਾ ਬਈ hematinic with amino acid, vitamin and zinc syrup, ਠੀਕ ਹੈ ਜੀ। ਇਹ ਤੁਸੀਂ ਆਹ ਇਹਦੇ ਵਿੱਚ ਹੈਗੀਆਂ ਉਹ ਕੀ ਕੀ ਪੈਂਦਾ ਵਾ, ਸਾਰਾ ਕੁਝ ਇਹਦੇ ਵਿੱਚ ਲਿਖਿਆ ਵਾ, ਕਿੰਨੀ ਕਿੰਨੀ ਮਾਤਰਾ 'ਚ ਆ। ਤੇ ਇਹ ਤੁਸੀਂ ਪਾ ਸਕਦੇ ਹੋ, ਜ਼ਰੂਰੀ ਨਹੀਂ ਇਹੀ ਪਾਉਣਾ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ ਕੈਲਸ਼ੀਅਮ ਲਿਆ ਕੇ, ਜਾਂ ਜਿਵੇਂ ਜਿਹੜਾ ਉਹ ਬਾਈ ਅਰਮਾਨ ਕਰਤਾਰਪੁਰ ਵਾਲਾ ਦਿੰਦਾ ਆਪਣਾ ਜਿਹੜਾ ਵਰਲਡ ਕੈਲਸ਼ੀਅਮ ਆ, ਉਹ ਪਾ ਸਕਦੇ ਆ, ਜਾਂ ਕੋਈ ਵੀ ਪਾ ਸਕਦੇ ਆ। ਮਤਲਬ ਤੁਸੀਂ ਚਾਹੇ ਉਹ ਪਾ ਲਓ, ਅਸਟਾਬੈਟ ਪਾ ਲਓ, ਕੋਈ ਪਾ ਲਓ, ਯਾਨੀ ਮੇਰੇ ਕਹਿਣ ਦਾ ਮਤਲਬ। ਤੇ ਇਹ ਬਹੁਤ ਜ਼ਰੂਰੀ ਆ ਬਾਈ ਦਵਾਈ ਤੋਂ ਬਾਅਦ। ਬਾਕੀ ਹੁਣ ਜਿਹੜੇ ਭਰਾਵਾਂ ਨੇ ਪਰ ਪਟਾਈ ਕਰਨੀ ਆ, ਹਨਾ, ਉਹ। ਤੇ ਬਾਕੀ ਇੱਕ ਹੋਰ ਜਿਹੜੀ ਮੈਂ ਤੁਹਾਨੂੰ ਮੇਨ ਗੱਲ ਕਿਹਾ ਸੀਗਾ ਵੀ ਤੁਹਾਨੂੰ ਦੱਸੂਗਾ, ਆਹ ਜਿਵੇਂ ਹੁਣ ਬੱਚੇ ਜਿਹੜੇ ਛੱਡਣ ਵਾਲੇ ਆਪਣੇ, ਆਹ ਦੇਖੋ, ਆਹ ਹੈਗਾ ਔਲੇ ਦਾ ਮੁਰੱਬਾ ਬਾਈ। ਇਵੇਂ ਔਲੇ ਦਾ ਮੁਰੱਬਾ ਲਿਆਂਦਾ, ਇਹਨੂੰ ਸਵੇਰੇ ਮਤਲਬ ਧੋ ਕੇ ਚੰਗੀ ਤਰ੍ਹਾਂ, ਇਹ ਸਵੇਰ ਦਾ ਭਿਉਂਤਾ ਪਿਆ ਸੀਗਾ, ਤੇ ਜਾਣੀ ਇਹਦਾ ਮਿੱਠਾ ਕੱਢ ਲੈਣਾ ਆਪਾਂ। ਆਹ ਤਾਂ ਛੋਲੇ ਪਏ ਆ। ਇਹ ਮੰਨ ਲਓ ਆਹ ਇੱਕ ਫਾੜੀ ਆ, ਇਹਦੀਆਂ ਇੱਕ ਦੀਆਂ ਆਪਾਂ ਦੋ ਦੋ ਕਰ ਲੈਣੀ ਆ, ਮਤਲਬ ਇੱਕ ਬੱਚੇ ਨੂੰ ਇੱਕ ਦੇਣੀ ਆ ਇਹਦੀਆਂ ਇੱਕ ਫਾੜੀ ਦੀਆਂ ਦੋ ਦੋ ਕਰਕੇ, ਠੀਕ ਹੈ ਜੀ। ਆਹ ਜਿਹੜੇ ਬੱਚੇ ਜਿੰਨੇ ਆਪਣੇ ਬਾਜੀ ਛੱਡਣ ਵਾਲੇ ਆ ਉਹਨਾਂ ਨੂੰ ਇਹ ਤੁਸੀਂ ਮਤਲਬ ਹੁਣ ਤੋਂ ਵੀ ਸਟਾਰਟ ਕਰ ਸਕਦੇ ਹੋ, ਪਰ ਪੱਟਣ ਤੋਂ ਬਾਅਦ ਵੀ ਸਟਾਰਟ ਕਰ ਸਕਦੇ ਹੋ। ਜਿਵੇਂ ਕੈਂਚੀ ਲੱਗੀ ਆ ਪਰਾਂ ਨੂੰ ਜਿਹੜੇ ਭਰਾਵਾਂ ਨੇ ਲਾਤੀ ਜਾਂ ਹਨਾ, ਜਿਵੇਂ ਅੱਜ ਚੌਦਾਂ ਫਰਵਰੀ ਆ, ਤੇਰਾਂ ਜਿੰਨੀ ਵੀ ਆ, ਤੇ ਪੰਦਰਾਂ ਨੂੰ ਪੱਟਣੇ ਸ਼ੁਰੂ ਕਰ ਦਿੰਦੇ ਆ। ਦੇਖੋ ਬੱਚੇ ਆਪਣੇ ਪੂਰੇ ਤੰਦਰੁਸਤ ਆ। ਤੇ ਆਹ ਬਾਕੀ ਆਹ ਲਾਹ ਤੇ ਆਹ ਰਹਿ ਗਿਆ ਇੱਕ ਲੱਗਿਆ, ਇੱਕ ਉਹ ਮਾੜਾ ਜਿਹਾ, ਕਿਉਂਕਿ ਇਹ ਤਾਂ ਇਹ ਬਾਛੜ ਬੁਛੜ ਆਉਂਦੀ ਹੁੰਦੀ ਮੀਂਹ ਤੋਂ, ਉਹ ਪਰੇ ਵੀ ਲਾਇਆ ਵਾ ਬਸ। ਤੇ ਇਹ ਤਕਰੀਬਨ ਖਾਲੀ ਹੋਈ ਆਪਣਾ, ਤੇ ਇਹ ਬਸ ਊਈਂ ਢਕੇ ਸੀ ਮਾੜੇ ਮੋਟੇ ਜੇ। ਤੇ ਆਹ ਦੇਖ ਲਓ ਬੱਚੇ ਬਾਈ ਪੂਰੇ ਤੰਦਰੁਸਤ ਆ। ਕੈਲਸ਼ੀਅਮ ਇਹ ਤੁਸੀਂ ਦੇ ਸਕਦੇ ਹੋ, ਜਿਹੜਾ ਮਰਜ਼ੀ ਦੇ ਲਓ, ਯਾਨੀ ਕੈਲਸ਼ੀਅਮ ਜ਼ਰੂਰੀ ਨਹੀਂ ਵੀ ਇਹੀ ਦੇਣਾ ਤੁਸੀਂ। ਤੇ ਖੁੱਡਿਆਂ ਦੀ ਸਫਾਈ ਚੈੱਕ ਕਰ ਲਓ ਬਾਈ, ਸਫਾਈ ਚੈੱਕ ਕਰ ਲਓ, ਡੇਲੀ ਆਈ ਰਹਿੰਦੀ ਆਪਣੀ ਸਫਾਈ, ਜਾਣੀ ਸਿਆਲੋ ਸਿਆਲ ਵੀ ਆਈ ਰਹੀ ਆ ਅਤੇ ਹੁਣ ਗਾਹਾਂ ਵੀ ਆਈ ਰਿਹਾ ਕਰਨੀ ਆ। ਹੁਣ ਤਾਂ ਰਿਹਾ ਹੀ ਕਹਿੰਦਾ ਡੇਲੀ ਪੱਤੀ ਖੜਕਿਆ ਕਰਨੀ ਆ। ਠੀਕ ਆ ਜੀ। ਆਹ ਦੇਖ ਲਓ ਕਬੂਤਰੀਆਂ ਆਪਣੀਆਂ ਜਿਹੜੀਆਂ ਪੱਠੀਆਂ, ਕੁਛ ਵਿੱਚ ਵੱਡੀਆਂ ਵੀ, ਇੱਥੇ ਆਂਡੇ ਧਰੀ ਬੈਠੀ ਆ ਇੱਕ, ਅਤੇ ਇਹਨਾਂ 'ਚ ਵੀ ਲਾਈ ਆ, ਕਬੂਤਰੀਆਂ ਨੂੰ ਵੀ ਲਾਈ ਆ। ਉਹ ਇੱਕ ਗੱਲ ਆ ਬਾਈ, ਜਿੱਦੇ ਦੀ ਮੈਂ ਇਹਨਾਂ ਨੂੰ ਉਹ ਲਾਈ ਆ ਨਾ ਨਿਲਜਾਨ ਦਵਾਈ, ਉੱਦਾਂ ਦਾ ਬਾਈ ਦਾਣਾ ਪੂਰਾ ਸੈੱਟ ਖਾਣ ਲੱਗ ਗਿਆ। ਨਹੀਂ ਦਾਣਾ ਹਟਿਆ ਮਤਲਬ ਸਾਰੀਆਂ ਭਰ ਕੇ ਖਾ ਜਾਂਦੀਆਂ ਸੀ। ਉਹ ਤਾਂ ਖਾਂਦੇ ਸੀ ਕਿਉਂਕਿ ਇਹਨਾਂ ਦੇ ਅੰਦਰ ਮੜੱਪ ਸੀਗੇ, ਅਤੇ ਜਿੱਦਾਂ ਦੀ ਉਹ ਦਵਾਈ ਲੱਗ ਗਈ ਆ ਅਤੇ ਉਹਦੇ ਨਾਲ ਮਤਲਬ ਮੜੱਪ ਨਿਕਲ ਗਏ ਅਤੇ ਦਾਣਾ ਪੂਰਾ ਐਨ ਸੈੱਟ ਹੋ ਕੇ ਖਾਣ ਲੱਗ ਗਏ। ਅਤੇ ਸਰੀਰ ਦੇਖ ਲਓ ਤੁਸੀਂ, ਐਨ ਜਿਵੇਂ ਐਥਲੀਟ ਦਾ ਸਰੀਰ ਹੁੰਦਾ ਨਾ, ਇਸ ਤਰੀਕੇ ਨਾਲ ਆ। ਠੀਕ ਆ, ਦੇਖੋ ਚੈੱਕ ਕਰੋ, ਨਾਲੇ ਵੱਡੀਆਂ ਕਬੂਤਰੀਆਂ ਵਿੱਚ ਇਹਨਾਂ ਦੇ। ਇਹ ਆਹ ਦੇਖੋ ਚੈੱਕ ਕਰੋ ਤੁਸੀਂ, ਇਹ ਉਹ ਲਾਲ ਸਿਰੀ ਬੈਠੀ ਆ, ਉਹ ਵੱਡੀ ਆ ਕਬੂਤਰੀ। ਆਹ ਡੱਬੀ, ਆਹ ਡੱਬੀ ਦਾ ਲਾਉਣਾ ਹੁਣ ਜੋੜਾ ਡੱਬੇ ਨਾਲ ਹੀ। ਡੱਬੀਆਂ ਤਕਰੀਬਨ ਸਾਰੀਆਂ ਹੀ ਲਾਉਣੀਆਂ ਜੋੜੇ 'ਚ, ਤਿੰਨ ਚਾਰ ਬੈਠੀਆਂ ਇੱਕ, ਦੋ, ਤਿੰਨ, ਚਾਰ, ਅਤੇ ਇੱਕ ਉਹ ਬੈਠੀ ਉੱਤੇ, ਪੰਜ, ਛੇ, ਸੱਤ, ਅੱਠ, ਨੌ ਬੈਠੀਆਂ ਡੱਬੀਆਂ, ਨੌ ਦੀਆਂ ਨੌ ਹੀ ਲਾ ਦੇਣੀਆਂ। ਆਹ ਡੱਬਿਆਂ ਦਾ ਇੱਕ ਜੋੜਾ ਲਾਇਆ ਵਾ ਆਪਣਾ, ਆਂਡੇ ਧਰੀ ਬੈਠੀ ਆ ਕਬੂਤਰੀ। ਇਹ ਤੁਹਾਨੂੰ ਮੈਂ ਸ਼ਾਇਦ ਦਿਖਾਇਆ ਵੀ ਸੀ ਉੱਤੇ। ਆਹ ਚੈੱਕ ਕਰੋ। ਅਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦਾ, ਇੱਧਰ ਕੁਛ ਜੋੜੇ ਛੱਡੇ ਵੇ ਆ, ਕੁਛ ਡੱਬੇ ਕਬੂਤਰ ਵੀ ਹੈਗੇ ਆ ਇੱਧਰ। ਅਤੇ ਸਫਾਈ ਚੈੱਕ ਕਰ ਲਓ ਬਾਈ, ਆਹ ਦੇਖੋ ਚੈੱਕ ਕਰੋ, ਆਹ ਇੱਕ ਬੱਚਾ ਪਲ ਚੱਲਿਆ ਹੋਰ ਡੱਬਾ। ਤਕਰੀਬਨ ਉੱਥੇ ਵੀ ਆਪਣੇ ਕਾਲੇ ਨੇ ਕੱਢ ਲਏ ਬੱਚੇ, ਉਹ ਉਹਦੇ ਕਬੂਤਰੀ ਚੋਗਾ ਦੇਈ ਜਾਂਦੀ ਹੈ ਬੈਠੀ। ਅਤੇ ਬਾਕੀ ਆਂਡੇ ਧਰੀ ਬੈਠਾ। ਤੂੰ ਆਂਡਾ ਉਹਨੇ ਪਾਸੇ ਕਾਹਤੋਂ ਕਰਤਾ? ਆਂਡਾ ਖਰਾਬ ਤਾਂ ਨਹੀਂ ਕਿਤੇ? ਬੱਚਾ ਨਿਕਲਣ ਵਾਲਾ, ਪਾਸੇ ਕਾਹਤੋਂ ਕੀਤਾ ਪਿਆ ਇਹ? ਅਤੇ ਉਹ ਡੱਬੇ ਨੇ ਵੀ ਧਰਾਇਆ ਆਂਡਾ ਉੱਥੇ ਪੂਰੀ ਕਬੂਤਰੀ ਨਾਲ। ਆਹ ਨਾਲ ਕਾਲਾ ਡੱਬਾ ਫੇਰ ਧਰਾਉਂਦਾ ਲਾਲ ਡੱਬੀ ਦਾ, ਇਹਨਾਂ ਦਾ ਕਾਲਾ ਡੱਬਾ ਬੱਚਾ ਫਿਰਦਾ। ਉਹ ਲਾਲ ਡੱਬੀ ਆਪਾਂ ਵੱਡੇ ਨਾਲ ਲਾਤੀ, ਲਾਲ ਸਿਰੇ ਨਾਲ ਦੇ ਬੈਠਾ। ਅਤੇ ਆਹ ਕਾਲੀ ਪੂਛ ਵਾਲੀ ਉਹ ਉੱਥੇ ਧਰੀ ਬੈਠੀ ਆ, ਇਹਦੇ ਨਾਲ ਦਾ ਕਬੂਤਰ ਫਿਰਦਾ ਹੋਣਾ, ਉਹ ਪਰੇ ਫਿਰਦਾ। ਠੀਕ ਆ, ਯਾਨੀ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਬਈ ਕੈਲਸ਼ੀਅਮ ਜ਼ਰੂਰੀ, ਹੁਣ ਤੁਸੀਂ ਬਹੁਤ ਜ਼ਰੂਰੀ ਸਟਾਰਟ ਕਰਨਾ। ਓਸਟਾਵਿਟ ਦੇ ਲਓ, ਚਾਹੇ ਉਹ ਦੇ ਲਓ, ਚਾਹੇ ਆਹ ਜਿਹੜਾ ਮੈਂ ਦੱਸਿਆ ਇਹ ਦੇ ਲਓ, ਕੋਈ ਦੇ ਲਓ ਕੈਲਸ਼ੀਅਮ। ਅਤੇ ਜੇ ਤੁਸੀਂ ਮਤਲਬ ਮਲਟੀ ਸਟਾਰ ਦੇ ਲਓ, ਉਹ ਵੀ ਬਹੁਤ ਵਧੀਆ ਚੀਜ਼ ਆ। ਜਿਹੜੀ ਮਲਟੀ ਸਟਾਰ ਇੱਕ ਦਵਾਈ ਆਉਂਦੀ ਆ, ਉਹ ਵੀ ਬਹੁਤ ਟੋਪ ਦੀ ਚੀਜ਼ ਆ। ਅਤੇ ਬਾਕੀ ਆ ਜਰੋੜੀ ਵੀ ਕੁੱਟੀ ਆ, ਕੁੱਟ ਕੇ ਰੱਖਿਓ, ਵੱਡੇ ਕਬੂਤਰਾਂ ਨੂੰ ਪਾਈ ਆ। ਅਤੇ ਮੇਨ ਮੇਰਾ ਤੁਹਾਨੂੰ ਸੀਗਾ ਮੈਂ ਆਹ ਦਿਖਾਉਣਾ ਤੁਹਾਨੂੰ ਵੀ ਜਿਹੜੇ ਭਾਈਆਂ ਦੇ ਕਬੂਤਰ ਹਜੇ ਲਾਲ ਨਹੀਂ ਹੈਗੇ ਨਾ ਥੱਲਿਓ, ਹਜੇ ਵੀ ਸਮਾਂ ਹੈਗਾ। ਅਤੇ ਮੈਂ ਆਹ ਔਲੇ ਦਾ ਤੁਹਾਨੂੰ ਦੱਸਣਾ, ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਮੈਂ ਦੱਸੂਗਾ ਇੱਕ ਚੀਜ਼ ਬਾਰੇ, ਅਤੇ ਉਹ ਆਹੀ ਔਲਾ ਹੀ ਆ ਬਾਈ। ਆਹ ਦੇਖੋ ਹੁਣ ਬੱਚੇ ਪੂਰੇ ਐਨ ਹੋ ਗਏ ਤੰਦਰੁਸਤ ਆ, ਲਾਲ ਸਿਰਾ ਬੱਚਾ, ਬਹੁਤ ਉੱਡੇ ਹੋਏ ਆ ਬੱਚੇ ਹੁੰਦੇ ਇਹ, ਜਾਣੀ ਹਜੇ ਵੀ ਬੱਚੇ ਹੀ ਆ। ਜਾਣੀ ਆਪਾਂ ਨੂੰ ਇਹ ਕੱਟਣੇ ਨਹੀਂ ਪੈਣੇ, ਨਾ ਪੱਟਣੇ ਪੈਣੇ ਬਾਈ, ਆਪੋ ਉਸ ਹਿਸਾਬ ਨਾਲ ਨਿਕਲੇ ਵੇ ਜਮਾਂ ਸੈੱਟ ਹੀ ਆ ਜਾਣੇ ਆ ਇਹ, ਜਮਾਂ ਉਸੇ ਤਰੀਕੇ ਨਾਲ ਹੀ ਪੂਰੇ ਪੂਰੇ ਆਉਣਗੇ ਇਹ। ਨਾ ਆਪਾਂ ਇਹਨਾਂ ਨੂੰ ਕੱਟਣਾ ਨਾ ਪੱਟਣਾ, ਕੁਛ ਨਹੀਂ ਕਰਨਾ ਗਿਆ। ਅਤੇ ਔਲਾ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ, ਇਹਦੇ ਮੈਂ ਤੁਹਾਨੂੰ ਦੋ ਪੀਸ ਕਰਕੇ ਦਿਖਾਉਣਾ ਵੀ ਕਿੱਡਾ ਕੁ ਦੇਣਾ। ਇਹ ਇਹ ਮੰਨ ਲਓ ਆਹ ਦੇਖੋ, ਮਤਲਬ ਇੰਨਾ ਇੰਨਾ ਪੀਸ, ਇੰਨਾ ਇੰਨਾ ਪੀਸ ਤੁਸੀਂ ਇੱਕ ਬੱਚੇ ਨੂੰ ਦੇਣਾ ਉੱਡਣ ਵਾਲੇ ਨੂੰ, ਠੀਕ ਹੈ ਜੀ। ਜਿਹੜੇ ਮਤਲਬ ਬੱਚੇ ਆਪਣੇ ਗਜਾਏ ਹੋਏ ਆ ਆਹ। ਤੇ ਉਹ ਵੱਡੇ ਕਬੂਤਰਾਂ ਦੇਖ ਲਓ, ਪਰੇ ਆਪਣੀਆਂ ਮੁਰਗੀਆਂ ਫਿਰਦੀਆਂ, ਸੀਲ ਵੀ ਵਿੱਚੇ ਛੱਡੇ ਹੋਏ ਉੱਧਰ। ਤੇ ਇਹਨਾਂ 'ਚੋਂ ਵੀ ਲਾਈ ਆ ਕਈਆਂ ਬੱਚਿਆਂ ਨੂੰ ਦਵਾਈ। ਤੇ ਹੁਣ ਆਪਾਂ ਮੈਂ ਇੱਧਰ ਉਹ ਜਦੋਂ ਖਾ ਲਿਆ ਉਹਨਾਂ ਨੇ, ਟਰੇ ਚੱਕ ਕੇ ਇੱਧਰ ਰੱਖ ਦੇਣੀ ਆ। ਆਹ ਦੇਖੋ ਆਪਣਾ ਸੁਲਤਾਨ, ਸੁਲਤਾਨ ਕਿਹੜੇ ਕਿਹੜੇ ਭਰਾਵਾਂ ਨੇ ਦੇਖਿਆ? ਸੁਲਤਾਨ ਇੱਧਰ ਨੂੰ ਆ ਪੁੱਤ ਕੈਮਰੇ 'ਚ, ਹਾਂ ਇੱਥੇ ਆ। ਸੁਲਤਾਨ ਵੀ ਸੋਹਣਾ ਉੱਡਦਾ ਬਾਈ ਆਪਣਾ, ਦੇਖਾਂਗੇ ਛੱਡਾਂਗੇ ਇਹਨੂੰ ਵੀ। ਤੇ ਆਹ ਡੱਬੇ ਤਾਂ ਨਹੀਂ ਛੱਡਣੇਗੇ, ਆਹ ਛੱਡਾਂਗੇ ਡੱਬਾ। ਆਹ ਦੇਖਾਂਗੇ ਪਹਿਲੀ ਬਾਜੀ ਤਾਂ ਆਹੀ ਛੱਡਣਾ ਆਪਾਂ। ਆਹ ਲਾਲ ਚੀਨਾ ਆਹ ਦੇ ਬੈਠਾ ਜਿਹੜਾ ਪੱਠੀ ਆ ਲਾਲ ਚੀਨੀ ਕਾਲੀ ਨੋਕ ਵਾਲੀ। ਤੇ ਇੱਕ ਆਹ ਕਾਲਾ ਡੱਬਾ ਉਹਨਾਂ ਦਾ ਭਰਾ ਹੀ ਨਹੀਂ ਛੱਡਣਾ ਗਿਆ। ਆਹ ਬਾਕੀ ਸਾਰੇ ਛੱਡਣ ਵਾਲੇ ਆ। ਦੇਖੋ ਬੱਚੇ ਤੁਸੀਂ, ਬੱਚਿਆਂ ਦੇ ਸਰੀਰ ਦੇਖੋ ਜਿਵੇਂ ਐਥਲੀਟ ਹੁੰਦੇ ਆ ਯਾਰ, ਐਨ ਪੂਰੇ ਤੰਦਰੁਸਤ ਦੇਖੋ। ਤੇ ਵੀਡੀਓ ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਯਾਰ, ਠੀਕ ਆ ਵੀਰੇ। ਵੀਰ ਪਤਾ ਕੀ ਆ, ਕਮੈਂਟ ਨਹੀਂ ਕਰਦੇ ਯਾਰ ਤੁਸੀਂ ਆਪਣੀ ਵੀਡੀਓ ਤੇ, ਪਤਾ ਨਹੀਂ ਕੀ ਚੱਕਰ ਆ ਬਾਈ। ਕਮੈਂਟ ਕਰਿਆ ਕਰੋ ਯਾਰ ਬਾਈ, ਹੌਸਲਾ ਮਿਲ ਜਾਂਦਾ, ਫਿਰ ਆਪਾਂ ਹੋਰ ਵਧੀਆ ਵਧੀਆ ਵੀਡੀਓ ਬਣਾ ਕੇ ਪਾਵਾਂਗੇ। ਸ਼ੇਅਰ ਕਰ ਦਿਆ ਕਰੋ, ਹੋਰਾਂ ਭਰਾਵਾਂ ਤੱਕ ਪਹੁੰਚ ਜਾਵੇ। ਤੇ ਮੈਂ ਹੁਣ ਇਹਨਾਂ ਨੂੰ ਆਹ ਮਤਲਬ ਔਲੇ ਦਾ ਮੁਰੱਬਾ ਦੇ ਦਿਆਂ ਜਿਹੜੇ ਜਿਹੜੇ ਬੱਚਿਆਂ ਨੂੰ ਉਡਾਉਣ ਵਾਲੇ ਆ। ਤੁਸੀਂ ਇਹ ਦੇ ਸਕਦੇ ਹੋ, ਤੁਸੀਂ ਮੱਖਣੀ ਵੀ ਦੇ ਸਕਦੇ ਹੋ ਬਾਈ। ਮੱਖਣੀ ਮੈਂ ਦੱਸਿਆ ਸੀ ਤੁਹਾਨੂੰ, ਇੱਕ ਭਰਾ ਨੇ ਕਮੈਂਟ ਕੀਤਾ ਸੀ ਬਾਈ ਮੱਖਣੀ ਕਿਵੇਂ ਦੇਣੀ ਆ। ਵੀਰੇ ਮੱਖਣੀ ਤੁਸੀਂ ਮੰਨ ਲਓ ਜਿਵੇਂ ਮੱਖਣੀ ਦੀਆਂ ਗੋਲੀਆਂ ਬਣਾ ਕੇ ਸਵੇਰੇ ਫਰਿੱਜ 'ਚ ਲਾ ਦਿਓ ਜਾਂ ਬਰਫ਼ ਵਾਲੇ ਡੋਂਗੇ ਦੇ ਉੱਤੇ ਰੱਖ ਦਿਓ, ਜਿਵੇਂ ਤੁਸੀਂ ਦੇਣੀ ਆ ਨਾ, ਬਰਫ਼ ਵਾਲਾ ਕੌਲਾ ਕੱਢ ਲਓ, ਗੋਲੀਆਂ ਬਣਾ ਕੇ ਉੱਤੇ ਕੌਲੀ 'ਚ ਪਾ ਕੇ ਉਹ ਬਰਫ਼ ਦੇ ਡੋਂਗੇ ਦੇ ਉੱਤੇ ਰੱਖ ਦਿਓ ਉਹਨੂੰ, ਠੀਕ ਆ। ਅਤੇ ਉਹ ਮਤਲਬ ਉਹ ਸਖਤ ਜਿਹੀ ਹੋ ਜਾਊਗੀ। ਜੇ ਇੱਕ ਇੱਕ ਗੋਲੀ ਦੇ ਉੱਤੇ ਤੁਸੀਂ ਇੱਕ ਇੱਕ ਚਾਂਦੀ ਦਾ ਵਰਕ ਲਪੇਟ ਲਓ, ਜੇ ਚਾਂਦੀ ਦਾ ਵਰਕ ਲਪੇਟਣਾ। ਜੇ ਤੁਸੀਂ ਮਤਲਬ ਹੋਰ ਜ਼ਿਆਦਾ ਮਿਹਨਤ ਕਰ ਸਕਦੇ ਆ ਤਾਂ ਭਾਈ ਲੋਹ ਭਸਮ ਵੀ ਦੇ ਸਕਦੇ ਆ ਨਾਲ, ਸੀਖ 'ਤੇ ਚੜ੍ਹਾ ਕੇ ਮਗਰਲੇ ਪਾਸੇ 'ਤੇ ਜਿੰਨੀ ਕੁ ਚੜ੍ਹਦੀ ਮਾੜੀ ਜਿਹੀ ਇੱਕ ਇੱਕ ਗੋਲੀ ਦੇ ਵਿੱਚ ਉਨੀ ਕੁ ਪਾ ਕੇ ਅਤੇ ਉਹ ਵੀ ਦੇ ਸਕਦੇ ਆ ਬਾਈ। ਬੰਗ ਭਸਮ ਵੀ ਦੇ ਸਕਦੇ ਆ। ਵੈਸੇ ਲੋਹ ਭਸਮ ਨਾਲ ਤਾਂ ਜਿਹੜੀ ਮੈਂ ਤੁਹਾਨੂੰ ਉਹ ਦੱਸਿਆ ਸੀ ਲੋਹ ਅਸਫ ਜਿਹੜੀ ਲਿਕੁਇਡ ਮੈਂ ਪਾਉਂਦਾ ਹੁੰਦਾ, ਉਹ ਮੈਂ ਤੁਹਾਨੂੰ ਦਿਖਾਈ ਉਹ ਪਿਛਲੇ ਵੀਡੀਓ ਕੱਢ ਕੇ ਦੇਖ ਲਿਓ, ਉਹ ਉਹ ਪਾ ਦਿਆ ਕਰੋ। ਆਹ ਦੇਖੋ ਬੱਚਾ, ਬੱਚਾ ਕਿਆ ਯਾਰ ਕੈਂਠਾ ਹੀ ਆ। ਅਤੇ ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ। ਬਸ ਆਹ ਛੱਡਣ ਵਾਲੇ ਆਪਣੇ ਕੋਲੇ ਸਾਰੇ। ਉਹ ਵੱਡੇ ਕਬੂਤਰ ਆ ਉੱਧਰ, ਅਤੇ ਸਫਾਈ ਚੈੱਕ ਕਰ ਲਓ। ਬਾਕੀ ਤੁਹਾਨੂੰ ਮੈਂ ਇੱਕ ਵਾਰੀ ਹੋਰ ਇੱਧਰ ਮਾੜਾ ਜਿਹਾ ਗੇੜਾ ਮਰਾ ਦਿੰਦਾ, ਸ਼ੌਂਕ ਕਰਾ ਦਿੰਦਾ। ਹੁਣ ਦੇਖੋ ਦਾਣੇ ਬਚੇ ਪਏ ਆ ਟਰੇਆਂ 'ਚ, ਹੁਣ ਮੈਂ ਚੱਕੂੰਗਾ ਦਾਣੇ, ਮਤਲਬ ਉਨੇ ਕੀ ਪੂਰੇ ਪੂਰੇ ਹੀ ਖਾਧੇ ਆ ਇਹਨਾਂ ਨੇ, ਅਤੇ ਐਨ ਪੂਰੀਆਂ ਮਸਤ ਆ ਕਬੂਤਰੀਆਂ ਰੱਜੀਆਂ ਹੋਈਆਂ ਵੀ ਆ। ਉਹ ਦੇਖੋ ਉਹ ਬੈਠੀਆਂ ਸਾਰੀਆਂ ਇਕੱਠੀਆਂ ਹੋਈਆਂ, ਉਹ ਦੋਨੇ ਮਾਵਾਂ ਧੀਆਂ ਹੋਈਆਂ ਇਕੱਠੀਆਂ ਕਾਲੀਆਂ, ਇੱਕੋ ਜਿਹੀਆਂ ਸੇਮ ਕਾਪੀ ਕਾਲੀਆਂ ਦੋਨੇ ਡੱਬੀਆਂ ਮਾਵਾਂ ਧੀਆਂ, ਚਾਰ ਪੰਜ ਡੱਬੀਆਂ ਇਕੱਠੀਆਂ ਬੈਠੀਆਂ ਇੱਥੇ। ਕਰੋ ਚੈੱਕ ਕਬੂਤਰਾਂ ਦੀ ਤੁਸੀਂ ਸਿਹਤ ਦੇਖੋ ਬਾਈ, ਸਰੀਰ ਦੇਖੋ, ਐਥਲੀਟਾਂ ਵਰਗੇ ਪਏ ਆ, ਦੇਖੋ ਚੈੱਕ ਕਰੋ। ਤੇ ਠੀਕ ਆ ਬਾਈ, ਜਿਉਂਦੇ ਵਸਦੇ ਰਹੋ ਮੇਰੇ ਭਰਾ। ਤੇ ਵੀਡੀਓ ਯਾਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਹੌਸਲਾ ਹੋ ਜਾਂਦਾ। ਕਮੈਂਟ ਕਰ ਦਿਆ ਕਰੋ ਪੂਰਾ ਵਧੀਆ ਠੋਕ ਕੇ, ਤੇ ਲਾਈਕ ਸ਼ੇਅਰ ਗਾਹਾਂ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਹੋਰ ਵੀਡੀਓ ਵੇਖਣ ਲਈ ਵਧੀਆ ਵਧੀਆ ਆਪਣੇ ਫੇਸਬੁੱਕ ਪੇਜ ਨੂੰ ਬਾਈ ਫੋਲੋ ਕਰ ਲਓ ਮੇਰੇ ਭਰਾ। ਇੰਸਟਾ I D ਵੀ ਇਹੀ ਆਪਣੀ, ਉੱਤੇ ਵੀ ਫੋਲੋ ਕਰ ਲਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਆਹ ਇੱਥੇ ਇੱਕ ਹੋਰ ਆਂਡੇ ਧਰ ਕੇ ਬਹਿ ਗਈ, ਪਤਾ ਨਹੀਂ ਕਿਹੜੇ ਕਬੂਤਰ ਨੇ ਧਰਾ ਲਏ। ਕਬੂਤਰ ਇੱਥੇ ਇੱਕ ਹੀ ਆ ਵੈਸੇ, ਉਹ ਉੱਥੇ ਧਰਾਈ ਬੈਠਾ ਉਹ ਉਹਦੇ ਉੱਪਰ। ਇੱਧਰ ਵੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਵੱਡਿਆਂ ਕਬੂਤਰਾਂ 'ਚ, ਵੈਸੇ ਸਾਰੇ ਹੀ ਆ ਵੱਡੇ ਤਾਂ। ਆਹ ਦੇਖੋ, ਕਰੋ ਚੈੱਕ, ਸਫਾਈ ਚੈੱਕ ਕਰੋ, ਬਾਕੀ ਗੱਲਾਂ ਛੱਡੋ। ਦੇਖੋ ਆਹ ਲਾਲ ਸਿਰੇ ਹੋਏ ਬੈਠੇ ਇਕੱਠੇ ਤਿੰਨੇ। ਆਹ ਲਾਲ ਸਿਰਾ ਉਹਦੇ ਨਾਲ ਮਿਲਾਇਆ ਵਾ, ਜਿਹੜੇ ਉਹ ਮਗਰ ਬੈਠੇ ਉਹਦੇ ਨਾਲ ਮਿਲਿਆ ਵਾ। ਨਸਲਾਂ ਦਾ ਤੁਹਾਨੂੰ ਪਤਾ ਹੀ ਆ, ਤੁਸੀਂ ਆਪ ਦੱਸ ਦਿਓ ਕਿਹੜੀਆਂ, ਆਪਾਂ ਹਨਾ ਆਪਦੇ ਮੂੰਹੋਂ ਬੋਲ ਕੇ ਕੀ ਦੱਸਣਾ। ਤੇ ਚੈੱਕ ਕਰੋ ਮੇਰੇ ਭਰਾ। ਠੀਕ ਆ ਬਾਈ ਜੀ, ਜਿਉਂਦੇ ਵਸਦੇ ਰਹੋ, ਰੱਬ ਰਾਖਾ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮੇਰੇ ਭਰਾ। ਠੀਕ ਆ ਜੀ, ਸਾਰੇ ਜਿੰਨੇ ਵੀ ਭਰਾ ਦੇਖਣ ਵਾਲੇ ਆ। ਤੇ ਜੇ ਕਿਸੇ ਵੀਰ ਨੇ ਕੋਈ ਗੱਲਬਾਤ ਪੁੱਛਣੀ ਹੈ, WhatsApp 'ਤੇ ਮੈਸੇਜ ਕਰ ਸਕਦੇ ਹੋ। ਨੰਬਰ ਆਪਣਾ ਤੁਹਾਡੇ ਕੋਲੇ ਸਾਰਿਆਂ ਕੋਲੇ ਤਕਰੀਬਨ ਹੈਗਾ ਹੀ ਆ, ਨਹੀਂ ਹੈਗਾ ਤਾਂ ਇਨਬਾਕਸ 'ਚ ਮੈਸੇਜ ਕਰ ਦਿਓ ਬਾਈ, ਜਾਂ ਉੱਥੇ ਕਮੈਂਟ ਕਰ ਦਿਓ। ਕਮੈਂਟ ਦੇ ਵਿੱਚ ਨੰਬਰ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਆਪਾਂ ਦੇ ਦਿਆਂਗੇ। ਤੇ ਜਿਹੜੇ ਭਰਾਵਾਂ ਨੂੰ ਲੋੜ ਆ ਪੁੱਛ ਲਿਓ ਤੇ ਚੈੱਕ ਕਰ ਲਓ। ਤੇ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।